ਤਾਂ ਹੁਣ ਗੱਲ ਕਰਾਂਗੇ 25 ਮਿੰਟ ਦੇ ਵਿੱਚ 25 ਖਬਰਾਂ ਬਾਰੇ। ਹੜ੍ਹ ਮੁਆਵਜ਼ੇ ਨੂੰ ਲੈ ਕੇ ਪੰਜਾਬ ਸਰਕਾਰ ਦਾ ਵੱਡਾ ਐਲਾਨ ਦੇਖਣ ਨੂੰ ਮਿਲਿਆ। ਸੀਐਮ ਭਗਵੰਤ ਸਿੰਘ ਮਾਨ ਨੇ ਸਪੈਸ਼ਲ ਗਿਰਦਾਵਰੀ ਦੇ ਹੁਕਮ ਜਾਰੀ ਕਰ ਦਿੱਤੇ ਨੇ। ਹਰ ਇੱਕ ਪੀੜਿਤ ਨੂੰ ਮੁਆਵਜ਼ਾ ਮਿਲੇਗਾ। ਮੁੱਖ ਮੰਤਰੀ ਮਾਨ ਨੇ ਗੱਲ ਕਹੀ ਹੈ, ਫਸਲ ਨੁਕਸਾਨ ਦਾ 20,000 ਪ੍ਰਤੀ ਏਕੜ ਮੁਆਵਜ਼ਾ ਦਿੱਤਾ ਜਾਵੇਗਾ। ਪਸ਼ੂਆਂ ਦੀ ਮੌਤ ਦਾ 37,500 ਮੁਆਵਜ਼ਾ ਮਿਲੇਗਾ। ਅਸੀਂ ਘਰ ਦੇ ਨੁਕਸਾਨ ਦੇ ਲਈ 40,000 ਰੁਪਏ ਦੇਵਾਂਗੇ, ਸੀਐਮ ਮਾਨ ਨੇ ਇਹ ਗੱਲ ਕਹੀ ਹੈ। ਦਿੱਲੀ ਹਾਈ ਕੋਰਟ ਦੇ ਵਿੱਚ ਬੰਬ ਹੋਣ ਦੀ ਖਬਰ ਸਾਹਮਣੇ ਆਈ। ਹਾਈ ਕੋਰਟ ਨੂੰ ਖਾਲੀ ਕਰਵਾਇਆ ਗਿਆ ਹੈ। ਹਾਈ ਕੋਰਟ ਨੂੰ ਈਮੇਲ ਰਾਹੀਂ ਧਮਕੀ ਦਿੱਤੀ ਗਈ ਸੀ ਤੇ ਹਾਲ ਹੀ ਦੇ ਵਿੱਚ 3 ਬੰਬਾਂ ਦੀ ਸੂਚਨਾ ਮਿਲੀ। ਦਿੱਲੀ ਪੁਲਿਸ ਦੇ ਵੱਲੋਂ ਕੋਰਟ ਦੇ ਅੰਦਰ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ। ਸੀਐਮ ਮਾਨ ਨੇ ਐਸਡੀਆਰਐਫ ਦੇ ਫੰਡ ਤੇ ਜਵਾਬ ਦਿੱਤਾ। ਐਸਡੀਆਰਐਫ ਦੇ 12,000 ਕਰੋੜ ਦਾ ਹਿਸਾਬ ਦਿੱਤਾ ਹੈ। ਅਪ੍ਰੈਲ 2022 ਤੋਂ ਸਾਨੂੰ ਐਸਡੀਆਰਐਫ ਦੇ ਸਿਰਫ 1582 ਕਰੋੜ ਮਿਲੇ, ਇਹ ਸੀਐਮ ਨੇ ਕਿਹਾ। ਪੰਜਾਬ ਨੇ ਇਸ ਦੌਰਾਨ ਸਿਰਫ 649 ਕਰੋੜ ਖਰਚ ਕੀਤੇ। ਐਮਐਲਏ ਮਨਜਿੰਦਰ ਲਾਲਪੁਰਾ ਨੂੰ ਸਜ਼ਾ ਦਾ ਐਲਾਨ ਹੋ ਚੁੱਕਾ ਹੈ। ਉਸਮਾ ਕੇਸ ਦੇ ਵਿੱਚ ਤਰਨਤਾਰਨ ਅਦਾਲਤ ਨੇ ਫੈਸਲਾ ਸੁਣਾਇਆ। ਤਰਨਤਾਰਨ ਜ਼ਿਲ੍ਹਾ ਅਦਾਲਤ ਨੇ ਲਾਲਪੁਰਾ ਨੂੰ ਸਜ਼ਾ ਸੁਣਾਈ ਹੈ। ਮਨਜਿੰਦਰ ਸਿੰਘ ਲਾਲਪੁਰਾ ਨੂੰ 4 ਸਾਲਾਂ ਦੀ ਸਜ਼ਾ ਹੋਈ ਹੈ। 12 ਸਾਲ ਪੁਰਾਣੇ ਕੇਸ ਦੇ ਵਿੱਚ ਇਹ ਫੈਸਲਾ ਸੁਣਾਇਆ ਗਿਆ ਹੈ। ਪੂਰੇ ਪੰਜਾਬ ਭਰ ਦੇ ਵਿੱਚ ਹੜ੍ਹਾਂ ਦੇ ਨਾਲ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਅਪ੍ਰੈਲ 2022 ਤੋਂ ਪੰਜਾਬ ਨੂੰ ਐਸਡੀਆਰਐਫ ਤਹਿਤ ਕੇਂਦਰ ਤੋਂ ਸਿਰਫ 1582 ਕਰੋੜ ਰੁਪਏ ਮਿਲੇ, ਜਦਕਿ ਸੂਬਾ ਸਰਕਾਰ ਨੇ 649 ਕਰੋੜ ਰੁਪਏ ਖਰਚ ਕੀਤੇ ਨੇ। ਚੀਮਾ ਨੇ ਭਾਜਪਾ ਆਗੂਆਂ ਤੇ ਝੂਠ ਜਿਹੜਾ ਹੈ ਫੈਲਾਉਣ ਤੇ ਰਾਜਨੀਤੀ ਚਮਕਾਉਣ ਦੇ ਦੋਸ਼ ਲਗਾਏ ਨੇ। ਐਸਡੀਆਰਐਫ ਦੇ ਵਿੱਚ ਕੇਂਦਰ ਦੇ ਸਾਲਾਨਾ ਯੋਗਦਾਨ ਨੂੰ ਜਨਤਕ ਕਰਨ ਦੀ ਚੁਣੌਤੀ ਦਿੱਤੀ ਹੈ। ਲੁਧਿਆਣਾ ਦੇ ਕੈਲਾਸ਼ ਨਗਰ ਦੇ ਵਿੱਚ ਦੇਰ ਰਾਤ ਹੰਗਾਮਾ ਹੋਇਆ, ਜਦੋਂ ਲੋਕਾਂ ਨੇ ਇੱਕ ਵਿਅਕਤੀ ਨੂੰ ਨਾਬਾਲਗ ਸਾਲੀ ਦੇ ਨਾਲ ਦੁਰਵਿਵਹਾਰ ਕਰਦੇ ਕਾਬੂ ਕਰਕੇ ਪੁਲਿਸ ਹਵਾਲੇ ਕੀਤਾ। ਪੀੜਿਤ ਲੜਕੀ ਦੀ ਭੈਣ, ਜੋ ਕਿ ਆਰੋਪੀ ਦੀ ਪਤਨੀ ਹੈ, ਉਸਨੇ ਦੱਸਿਆ ਕਿ ਉਸ ਦਾ ਪਤੀ ਪਿਛਲੇ 2-3 ਸਾਲਾਂ ਤੋਂ 17 ਸਾਲਾ ਭੈਣ ਨੂੰ ਨਸ਼ੇ ਦੀਆਂ ਗੋਲੀਆਂ ਦੇ ਕੇ ਉਸ ਦੇ ਨਾਲ ਜਬਰ ਜਨਾਹ ਕਰਦਾ ਸੀ ਤੇ ਸ਼ੱਕ ਜਤਾਇਆ ਗਿਆ ਹੈ ਕਿ ਪਤੀ ਨੇ ਉਸ ਦੀ ਭੈਣ ਦਾ ਗਰਭਪਾਤ ਵੀ ਕਰਵਾਇਆ ਹੈ। ਲੜਕੀ 9ਵੀਂ ਕਲਾਸ ਦੀ ਸਟੂਡੈਂਟ ਦੱਸੀ ਜਾ ਰਹੀ ਹੈ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਲੁਧਿਆਣਾ ਦੁੱਗਰੀ ਨਹਿਰ ਤੇ ਕੁਝ ਮੁੰਡਿਆਂ ਨੂੰ ਨਹਾਉਣ ਤੋਂ ਰੋਕਿਆ ਗਿਆ ਹੈ, ਕਿਉਂਕਿ ਉਹ ਨਹਿਰ ਦੇ ਵਿੱਚ ਡੁਬਕੀਆਂ ਲਗਾ ਕੇ ਨਹਾਉਂਦੇ ਹੋਏ ਨਜ਼ਰ ਆਏ ਨੇ ਤੇ ਆਪਣੀ ਜਾਨ ਲਗਾਤਾਰ ਜੋਖਿਮ ਦੇ ਵਿੱਚ ਪਾ ਰਹੇ ਨੇ। ਨਹਿਰ ਦੇ ਵਿੱਚ ਨਹਾਉਣ ਦੇ ਨਾਲ ਜੁੜੇ ਖਤਰਨਾਕ ਜੋਖਮਾਂ ਬਾਰੇ ਜਾਗਰੂਕ ਕੀਤਾ ਗਿਆ ਇਹਨਾਂ ਨੂੰ। ਇਸ ਮੌਕੇ ਉਹਨਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਅਗਲੀ ਵਾਰੀ ਅਜਿਹੀ ਹਰਕਤ ਕਰਨ ਤੇ ਸਖਤ ਕਾਰਵਾਈ ਕੀਤੀ ਜਾਵੇਗੀ।
ਨਾਜਾਇਜ਼ ਸ਼ਰਾਬ ਦੇ ਧੰਦੇ ਨੂੰ ਰੋਕਣ ਦੇ ਲਈ ਲਗਾਤਾਰ ਪੁਲਿਸ ਤੇ ਐਕਸਾਈਜ਼ ਵਿਭਾਗ ਸਾਂਝੇ ਤੌਰ ਤੇ ਆਪਰੇਸ਼ਨ ਚਲਾਉਂਦੀਆਂ ਹੀ ਰਹਿੰਦੀਆਂ ਨੇ ਤੇ ਇਸੇ ਕੜੀ ਦੇ ਤਹਿਤ ਐਕਸਾਈਜ਼ ਵਿਭਾਗ ਨੂੰ ਵੱਡੀ ਜਾਣਕਾਰੀ ਮਿਲੀ ਹੈ, ਜਿਸ ਤਹਿਤ ਨਰੋਟ ਜੈਮਲ ਸਿੰਘ ਦੇ ਪਿੰਡ ਬਣੀ ਲੋਧੀ ਵਿਖੇ ਪੁਲਿਸ ਤੇ ਸਹਿਯੋਗੀ ਦੇ ਨਾਲ ਨਾਕਾਬੰਦੀ ਦੌਰਾਨ ਇੱਕ ਗੱਡੀ ਨੂੰ ਜਦੋਂ ਰੋਕਿਆ ਤਾਂ ਉਸ ਦੇ ਵਿੱਚੋਂ 82 ਪੇਟੀਆਂ ਨਾਜਾਇਜ਼ ਸ਼ਰਾਬ ਬਰਾਮਦ ਹੋਈ ਹੈ। ਇਹੀ ਨਹੀਂ, ਗੱਡੀ ਦੇ ਵਿੱਚੋਂ ਇੱਕ ਲਾਹਨ ਦਾ ਡਰਮ ਵੀ ਬਰਾਮਦ ਹੋਇਆ ਹੈ, ਜਿਸ ਨੂੰ ਕੱਚੀ ਸ਼ਰਾਬ ਕਿਹਾ ਜਾਂਦਾ ਹੈ ਤੇ ਕਬਜ਼ੇ ਦੇ ਵਿੱਚ ਲੈ ਕੇ ਇਹਨਾਂ ਨੂੰ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਅਸੀਂ ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਕੋਈ ਗੱਡੀ ਆ ਰਹੀ ਹੈ ਬਾਹਰੋਂ ਨਜਾਇਜ਼ ਸ਼ਰਾਬ ਦੀ। ਸੋ ਇਸ ਕਰਕੇ ਮੈਂ, ਮੇਰੇ ਇੰਸਪੈਕਟਰ ਤੇ ਪੁਲਿਸ ਪਾਰਟੀ ਨੇ ਅਸੀਂ ਨਾਕਾ ਲਗਾਇਆ ਬਨੀ ਲੋਧੀ, ਤੇ ਜਦੋਂ ਅਸੀਂ ਗੱਡੀਆਂ ਚੈੱਕ ਕਰ ਰਹੇ ਸੀ ਤਾਂ ਇੱਕ ਹੈਰੀਅਰ ਗੱਡੀ ਅਸੀਂ ਰਾਊਂਡ ਅਪ ਕੀਤੀ। ਉਸ ਦੇ ਵਿੱਚੋਂ ਕਾਫੀ ਭਾਰੀ ਮਾਤਰਾ ਦੇ ਵਿੱਚ ਸ਼ਰਾਬ ਮਿਲੀ ਤੇ ਡਰਾਈਵਰ ਨੂੰ ਮੌਕੇ ਤੇ ਅਰੈਸਟ ਕਰ ਲਿਆ। ਦੂਜਾ ਬੰਦਾ ਭੱਜ ਗਿਆ ਗੱਡੀ ਖੋਲ੍ਹਦੇ ਸਾਰ ਹੀ। ਤੇ ਹਾਂ, ਗੱਡੀ ਦਾ ਜਿਹੜਾ ਮਾਲਕ ਸੀਗਾ ਉਹ ਦੌੜ ਗਿਆ।
ਜਿਹੜਾ ਗੱਡੀ ਦਾ ਮਾਲਕ ਆ।
ਤੇ
ਕਿੰਨੀ ਪੇਟੀਆਂ
ਕਿੰਨੀ
ਪੇਟੀਆਂ 82 ਪੇਟੀ ਹੈਗੀਆਂ ਸਾਰੀਆਂ।
ਸ਼ਰਾਬ ਫੜੀ ਹੈ?
ਅੰਗਰੇਜ਼ੀ ਕਿੰਨੀ ਹੈ ਮੈਮ, ਦੇਸੀ?
ਦੇਸੀ ਦੇਸੀ ਹੈਗੀ ਹੈ, ਰਾਇਲ ਸਟੈਗ ਹੈਗੀਆਂ 15, ਸਿਗਨੇਚਰ ਇੱਕ ਪੇਟੀ ਹੈ, ਦੋ ਬਲੈਂਡਰ ਹੈ, ਰਾਇਲ ਚੈਲੰਜ ਦੀ ਇੱਕ ਪੇਟੀ ਹੈ, 10 ਮਕਡੈਵਲ ਦੀਆਂ ਪੇਟੀਆਂ ਤੇ ਬਲੈਕ ਹੌਰਨ 52 ਪੇਟੀ।
52।
ਮੈਮ, ਲਗਾਤਾਰ ਜਿਹੜਾ ਹੈਗਾ ਐਕਸਾਈਜ਼ ਵਿਭਾਗ ਵੱਲੋਂ ਨਜਾਇਜ਼
ਵਿਭਾਗ ਵੱਲੋਂ ਨਜਾਇਜ਼ ਸ਼ਰਾਬ ਨੂੰ ਰੋਕਿਆ ਜਾ ਰਿਹਾ ਹੈਗਾ ਜੀ। ਰਾਤ ਦਿਨ ਮੇਰੇ ਇੰਸਪੈਕਟਰ ਤੇ ਅਸੀਂ ਈਵਨ then police ਪਾਰਟੀਆਂ ਨਾਲ ਲੈ ਕੇ ਅਸੀਂ ਚੈਕਿੰਗ ਕਰਦੇ ਹਾਂ ਤੇ ਆਪਣੇ ਵੱਲੋਂ।
ਪਤਾ ਲੱਗ
ਮੈਮ।
ਹਾਂਜੀ,
ਪਾਇਆ ਕਿੱਥੋਂ ਲੈ ਕੇ ਕਿੱਥੇ ਜਾ ਰਹੇ ਸੀ?
ਨਹੀਂ, ਇਹ ਅੰਡਰ ਇਨਵੈਸਟੀਗੇਸ਼ਨ ਹੈਗਾ। ਅਸੀਂ ਇਹ ਤਾਂ ਪਤਾ ਕਰਾਂਗੇ, ਫਿਰ ਦੇਖਾਂਗੇ ਕੀ ਕਰ ਰਹੇ ਆ, ਕਿੱਥੋਂ ਲੈ ਕੇ ਆ ਰਹੇ।
ਰਾਜਸਥਾਨ ਦੇ ਬਾਰਨ ਦੇ ਵਿੱਚ ਇੱਕ ਵੱਡਾ ਹਾਦਸਾ ਵਾਪਰਿਆ। ਮੇਲੇ ਦੇ ਵਿੱਚ ਝੂਲੇ ਤੇ ਝੂਲਦੇ ਹੋਏ ਇੱਕ ਔਰਤ ਅਚਾਨਕ ਹੇਠਾਂ ਡਿੱਗ ਗਈ, ਜਿਸ ਕਰਕੇ ਗੰਭੀਰ ਜ਼ਖਮੀ ਹੋ ਗਈ। ਉਸ ਨੂੰ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ। ਹਾਲਾਤ ਗੰਭੀਰ ਬਣੇ ਹੋਏ ਨੇ। ਲੁਧਿਆਣਾ ਦੇ ਦੀਪਕ ਸਿਨੇਮਾ ਰੋਡ ਤੇ ਆਰਿਆ ਸਕੂਲ ਦੇ ਬਾਹਰ ਇੱਕ ਕਾਰ ਅਚਾਨਕ ਬੇਕਾਬੂ ਹੋ ਗਈ। ਕਾਰ ਨੇ ਤੇਜ਼ ਰਫ਼ਤਾਰ ਦੇ ਵਿੱਚ ਦੋ ਐਕਟਿਵਾ, ਇੱਕ ਸਕੂਟਰ ਤੇ ਇੱਕ ਸਾਈਕਲ ਨੂੰ ਟੱਕਰ ਮਾਰੀ ਹੈ। ਟੱਕਰ ਇੰਨੀ ਭਿਆਨਕ ਸੀ ਕਿ ਕਾਰ ਅੱਗੇ ਜਾ ਕੇ ਬਿਜਲੀ ਦੇ ਖੰਭੇ ਦੇ ਨਾਲ ਟਕਰਾ ਗਈ। ਹਾਲਾਂਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਵਾਹਨ ਬੁਰੀ ਤਰੀਕੇ ਦੇ ਨਾਲ ਨੁਕਸਾਨੇ ਗਏ ਨੇ। ਪੂਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਲੋਕਾਂ ਨੇ ਪ੍ਰਸ਼ਾਸਨ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਆਪਣਾ ਸਵੇਰੇ 10:30 ਵਜੇ ਦਾ ਟਾਈਮ ਸੀਗਾ। ਬੰਦਾ ਗੱਡੀ 'ਤੇ ਆਇਆ, ਕਾਫੀ ਸਪੀਡ 'ਤੇ ਸੀਗੀ ਗੱਡੀ, 70-80 ਦੀ ਸਪੀਡ 'ਤੇ ਹੋਣੀ ਜੀ ਗੱਡੀ। ਮਤਲਬ ਪਿੱਛੋਂ ਉਹ ਕੀ ਕਹਿੰਦੇ ਆ, ਸਨੀ ਚਿਕਨ ਵਾਲੀ ਸਾਈਡ, ਦਮੋਰੀਆ ਪੁਲ ਸਨੀ ਚਿਕਨ ਵਾਲੀ ਸਾਈਡ ਤੋਂ ਆਇਆ। ਪਿੱਛੇ ਦੋ ਤਿੰਨ ਸਕੂਟਰ ਹੋਰ ਖੜ੍ਹੇ ਸੀ, ਉਹਨਾਂ ਨੂੰ ਵੀ ਘਸੀਟਦਾ ਹੀ ਲੈ ਕੇ ਆਇਆ ਜੀ ਇੱਥੇ ਦਾ। ਇਹ ਸਕੂਟਰ ਖੜ੍ਹਾ ਸੀਗਾ ਹਜੇ, ਉਹਨਾਂ ਨੇ ਸਾਡੇ ਵਰਕਰਾਂ ਨੇ ਆ ਕੇ ਕੱਢਿਆ ਹੀ ਸੀਗਾ ਸਕੂਟਰ, ਤੇ ਉਹਨੇ ਬਿਲਕੁਲ ਲਿਆ ਕੇ ਗੱਡੀ ਇਹਦੇ ਵਿੱਚ ਮਾਰੀ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ ਟੋਟਲ ਲਾਸ ਹੈ ਜੀ, ਟੋਟਲ ਲਾਸ ਹੋ ਗਿਆ। ਐਕਟਿਵਾ ਪੂਰੀ ਕੰਡਮ ਹੈ ਜੀ, ਟੋਟਲ ਲਾਸ ਹੈ।
ਤੇ ਗੱਡੀ ਚਲਾ ਕੌਣ ਰਿਹਾ ਸੀਗਾ?
ਗੱਡੀ ਕੀ ਕਹਿੰਦੇ ਆ, ਇੱਕ ਬਜ਼ੁਰਗ ਹੈਗੇ ਸੀਗੇ, 55-60 ਸਾਲ ਦੇ ਸੀਗੇ, ਉਹ ਚਲਾ ਰਹੇ ਸੀਗੇ, ਇਕੱਲੇ ਹੀ ਸੀਗੇ ਜੀ।
ਇਕੱਲੇ ਹੀ ਸੀਗੇ?
ਇਹ ਆਰਐਸ ਰੋਡ ਮੋਰਿਆ ਪੁਲ ਦੇ ਕੋਲ ਐਕਸੀਡੈਂਟ ਹੋਇਆ ਜੀ। ਇੱਕ ਬਰੀਜ਼ਾ ਗੱਡੀ ਤੇ ਇੱਕ 55 ਸਾਲ ਦਾ ਬਜ਼ੁਰਗ ਸੀਗਾ ਜੀ। ਉਸ ਵੱਲੋਂ 70-80 ਸਪੀਡ ਤੇ ਸੀਗਾ ਤੇ ਉਸ ਤੋਂ ਕੀ ਕਹਿੰਦੇ ਬ੍ਰੇਕ ਨਹੀਂ ਲੱਗੀ ਹੈਗੀ।
ਤੇ ਆਂਦੇ ਆਂਦੇ ਉਹਨੇ ਚਾਰ ਪੰਜ ਗੱਡੀਆਂ ਦਾ ਨੁਕਸਾਨ ਕੀਤਾ, ਖੰਭਾ ਵੀ ਟੁੱਟਿਆ ਹੋਇਆ, ਇੱਕ ਐਕਟਿਵਾ ਦਾ ਵੀ ਲੋਸ ਕੀਤਾ ਉਹਨੇ ਪੂਰਾ।
ਕਿਹੜੀ ਕਿਹੜੀ ਚੀਜ਼ ਦਾ ਨੁਕਸਾਨ ਹੋਇਆ?
ਇੱਕ ਦੁਕਾਨ ਰਾਣਾ ਇਲੈਕਟ੍ਰੋਨਿਕਸ ਹੈਗੇ ਆ, ਉਹਨਾਂ ਦੀ ਦੁਕਾਨ ਦਾ ਸ਼ਟਰ ਵੀ ਟੁੱਟਿਆ, ਸ਼ੀਸ਼ਾ ਵੀ ਟੁੱਟਿਆ। ਅੱਗੇ ਦੋ ਤਿੰਨ ਐਕਟਿਵਾ ਤੋੜੀਆਂ ਉਹਨਾਂ ਨੇ। ਅੱਗੇ ਆ ਕੇ ਫਿਰ ਉਹਨਾਂ ਨੇ ਖੰਭੇ ਤੇ ਮਤਲਬ ਕਿ ਕੀ ਕਹਿੰਦੇ ਆ ਤੋੜਿਆ।
ਉਧਰ ਪੰਜਾਬ ਦੇ ਵਿੱਚ ਹੜ੍ਹਾਂ ਦੌਰਾਨ ਰੱਖਿਆ ਰਾਜ ਮੰਤਰੀ ਸੰਜੇ ਸੇਠ ਨੇ ਅੰਮ੍ਰਿਤਸਰ ਦੇ ਸਰਹੱਦੀ ਪਿੰਡਾਂ ਦਾ ਕਿਸ਼ਤੀ ਰਾਹੀਂ ਦੌਰਾ ਕੀਤਾ। ਉਹਨਾਂ ਨੇ ਕਿਸਾਨਾਂ ਤੇ ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕਰਕੇ ਸਮੱਸਿਆਵਾਂ ਬਾਰੇ ਜਾਣਕਾਰੀ ਲਿੱਤੀ ਹੈ। ਸੇਠ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਇਹ ਨਾਅਰਾ ਹੈ ਕਿ ਪੰਜਾਬ ਦੇ ਵਿੱਚ ਖੁਸ਼ਹਾਲੀ ਲਿਆਂਦੀ ਜਾਵੇਗੀ, ਪੈਸੇ ਦੀ ਕੋਈ ਕਮੀ ਨਹੀਂ ਹੈ। ਉਹਨਾਂ ਨੇ ਫੌਜ ਤੇ ਬੀਐਸਐਫ ਦੇ ਜਵਾਨਾਂ ਦੀ ਸੇਵਾ ਨੂੰ ਸਲਾਮ ਕੀਤਾ ਤੇ ਕਿਹਾ ਕਿ ਸਰਹੱਦੀ ਚੌਂਕੀਆਂ ਨੂੰ ਹੋਏ ਨੁਕਸਾਨ ਦਾ ਜਾਇਜ਼ਾ ਵੀ ਲਿਆ ਜਾ ਰਿਹਾ ਹੈ। ਗੁਰਦਾਸਪੁਰ ਸ਼ਹਿਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ 27 ਸਾਲਾਂ ਅਮਰਜੀਤ ਸਿੰਘ ਦੀ ਮੌਤ ਤੋਂ ਬਾਅਦ ਪਰਿਵਾਰ ਨੇ ਡਾਕਟਰਾਂ ਤੋਂ ਲਾਪਰਵਾਹੀ ਦਾ ਆਰੋਪ ਲਗਾ ਕੇ ਉਹਨਾਂ ਹੰਗਾਮਾ ਕੀਤਾ ਹਸਪਤਾਲ ਦੇ ਬਾਹਰ ਤੇ ਪਰਿਵਾਰ ਦਾ ਕਹਿਣਾ ਹੈ ਕਿ ਨੌਜਵਾਨ ਦੀ ਹਾਲਤ ਠੀਕ ਨਹੀਂ ਸੀ, ਪਰ ਛੁੱਟੀ ਦੀ ਗੱਲ ਕਰਨ ਤੋਂ ਬਾਅਦ ਡਾਕਟਰ ਨੇ ਗਲਤ ਇੰਜੈਕਸ਼ਨ ਲਗਾ ਦਿੱਤਾ, ਜਿਸ ਦੇ ਨਾਲ ਉਸ ਦੀ ਮੌਤ ਹੋ ਗਈ। ਹਸਪਤਾਲ ਪ੍ਰਬੰਧਕ ਜਿਹੜੇ ਨੇ ਉਹਨਾਂ ਨੂੰ ਸੂਚਿਤ ਵੀ ਕੀਤਾ ਗਿਆ ਇਸ ਬਾਰੇ, ਪਰ ਉਹਨਾਂ ਨੇ ਕੋਈ ਧਿਆਨ ਨਹੀਂ ਦਿੱਤਾ। ਮੌਕੇ ਤੇ ਫੋਰਸ ਤਾਇਨਾਤ ਕੀਤੀ ਗਈ ਹੈ ਤੇ ਹੁਣ ਸਾਰੀ ਸਥਿਤੀ ਕੰਟਰੋਲ ਦੇ ਵਿੱਚ ਹੈ। ਚੰਡੀਗੜ੍ਹ ਕ੍ਰਾਈਮ ਬ੍ਰਾਂਚ ਪੁਲਿਸ ਨੇ 4 ਬਦਮਾਸ਼ਾਂ ਨੂੰ ਗ੍ਰਿਫਤਾਰ ਕੀਤਾ ਹੈ, ਜੋ ਕਿ ਚੰਡੀਗੜ੍ਹ ਦੇ ਵਿੱਚ ਅਪਰਾਧ ਕਰਨ ਦੀ ਯੋਜਨਾ ਬਣਾ ਰਹੇ ਸਨ। ਮੁਲਜ਼ਮਾਂ ਤੋਂ 10 ਜਿੰਦਾ ਕਾਰਤੂਸ, ਮੈਗਜ਼ੀਨ ਤੇ 2 ਵਾਹਨ ਬਰਾਮਦ ਕੀਤੇ ਗਏ ਨੇ। ਤਿੰਨਾਂ ਖਿਲਾਫ crime branch police station case ਦਰਜ ਕੀਤਾ ਹੈ ਉਹਨਾਂ ਨੇ। ਪੁਲਿਸ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਸੁਮਿਤ, ਰੋਹਨ ਤੇ ਮੋਹਿਤ ਦੀ ਕੁਝ ਸਥਾਨਕ ਲੋਕਾਂ ਦੇ ਨਾਲ ਪੁਰਾਣੀ ਦੁਸ਼ਮਣੀ ਸੀ। ਇਸ ਦੁਸ਼ਮਣੀ ਦਾ ਬਦਲਾ ਲੈਣ ਦੇ ਲਈ ਮੁਲਜ਼ਮਾਂ ਨੇ ਲੁਧਿਆਣਾ ਦੇ ਸਪਲਾਇਰ ਬਬਲੂ ਤੋਂ ਗੈਰ ਕਾਨੂੰਨੀ ਹਥਿਆਰ ਖਰੀਦੇ ਸਨ। ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਬਿਮਾਰੀਆਂ ਦੇ ਨਾਲ ਹੁਣ ਸੱਪ ਡਸਣ ਦੇ ਮਾਮਲੇ ਵੱਧ ਰਹੇ ਨੇ। ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਹੁਣ ਤੱਕ 37 ਕੇਸ ਸਾਹਮਣੇ ਆਏ ਨੇ, ਜਿਨ੍ਹਾਂ ਦੇ ਵਿੱਚੋਂ 31 ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਨਾਲ ਸੰਬੰਧਿਤ ਨੇ। ਸਾਰੇ ਮਰੀਜ਼ ਦਾ ਸਫਲ ਇਲਾਜ ਹੋ ਚੁੱਕਿਆ ਹੈ ਤੇ ਸਿਵਲ ਸਰਜਨ ਜਸਵਿੰਦਰ ਸਿੰਘ ਮੁਤਾਬਕ ਕਲਾਨੌਰ ਇਲਾਕੇ ਤੋਂ 24, ਗੁਰਦਾਸਪੁਰ ਤੋਂ 6, ਡੇਰਾ ਬਾਬਾ ਨਾਨਕ ਤੋਂ 1 ਕੇਸ ਰਿਪੋਰਟ ਹੋਇਆ ਹੈ। ਸੱਪਾਂ ਦੇ ਕੱਟਣ ਤੋਂ ਬਚਾਅ ਦੇ ਲਈ ਹਸਪੀਟਲ ਦੇ ਵਿੱਚ 1100 ਤੋਂ ਵੱਧ ਐਂਟੀ ਵੈਨਮ ਡੋਜ਼ ਲਗਾਤਾਰ ਦਿੱਤੇ ਜਾ ਰਹੇ ਨੇ। ਨੋਇਡਾ ਸੈਕਟਰ 52 ਦੇ ਵਿੱਚ ਇੱਕ ਹੋਟਲ ਦੇ ਵਿੱਚ 6 ਤੋਂ ਵੱਧ ਦਬੰਗਾਂ ਦੇ ਵੱਲੋਂ ਨੌਜਵਾਨ ਦੇ ਨਾਲ ਕੁੱਟਮਾਰ ਕੀਤੀ ਗਈ ਹੈ, ਜਿਸ ਦੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਵੀਡੀਓ ਵਾਇਰਲ ਹੋਣ ਤੋਂ ਬਾਅਦ ਪੁਲਿਸ ਨੇ ਕੇਸ ਦਰਜ ਕਰਕੇ 2 ਦੋਸ਼ੀਆਂ ਨੂੰ ਕਾਬੂ ਕੀਤਾ ਹੈ। ਅੰਮ੍ਰਿਤਸਰ ਤਰਨਤਾਰਨ ਰੋਡ ਤੇ ਹਾਦਸਾ ਵਾਪਰਿਆ, ਔਰਤ ਦੀ ਮੌਤ ਹੋ ਗਈ ਹੈ। ਚੈਟੀਵਿੰਡ ਫਲਾਈਓਵਰ ਦੇ ਨੇੜੇ ਟਰੱਕ ਤੇ ਮੋਟਰਸਾਈਕਲ ਦੀ ਟੱਕਰ ਦੇ ਵਿੱਚ ਮਨਪ੍ਰੀਤ ਕੌਰ ਦੀ ਅਚਾਨਕ ਮੌਤ ਹੋ ਗਈ, ਜਦਕਿ ਗੁਰਮੀਤ ਸਿੰਘ ਗੰਭੀਰ ਜ਼ਖਮੀ ਹੋਇਆ, ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ।
ਮੈਂ ਆ ਰਹੀ ਸੀ ਆਟੋ ਤੋਂ ਤੇ ਵੇਖਿਆ ਕਿ ਡੈਡ ਇੱਥੇ ਐਕਸੀਡੈਂਟ ਹੋਇਆ ਤੇ ਵੇਖਿਆ ਤੇ ਮੰਮੀ ਏਦਾਂ ਪਏ ਹੋਏ ਸੀਗੇ ਤੇ ਵੇਖਿਆ ਤੇ ਟਰੱਕ ਨੇ ਬਸ ਕੁਚਲਤਾ।
ਨਹੀਂ, ਤੁਸੀਂ ਨਾਲ ਨਹੀਂ? ਅੱਛਾ, ਤੁਸੀਂ ਬਾਅਦ ਚ ਆਏ ਜੇ। ਠੀਕ ਹੈ ਜੀ।
ਮੈਂ ਐਕਸੀਡੈਂਟ ਤੋਂ 2-3 ਸੈਕਿੰਡ ਬਾਅਦ ਆਈ ਹਾਂ। ਪਹਿਲਾਂ
ਕੀ ਅਪੀਲ ਕਰਦੇ ਸਰਕਾਰ ਤੋਂ, ਪ੍ਰਸ਼ਾਸਨ ਤੋਂ?
ਮੈਂ ਇੱਥੇ ਪੁਲਿਸ ਹੋਣੀ ਚਾਹੀਦੀ ਹੈਗੀ ਹੈ, ਇਹਨਾਂ ਨੂੰ ਪਤਾ।
ਪੁਲਿਸ ਕਦੋਂ ਆਈ ਜੀ?
ਪ੍ਰਸ਼ਾਸਨ ਕਦੋਂ ਪਹੁੰਚਿਆ ਮੌਕੇ ਤੇ?
ਪੁਲਿਸ ਮੌਕੇ ਤੇ ਪਹੁੰਚ ਗਿਆ ਜੀ?
ਤੇ ਪਤਾ ਲੱਗਾ ਕਿ ਜਿਹੜੀ ਕਿ ਮੋਟਰਸਾਈਕਲ ਦਾ ਤੇ ਟਰੱਕ ਦਾ ਐਕਸੀਡੈਂਟ ਹੋਇਆ ਵਾ।
ਉਹਦੇ 'ਚ ਜਿਹੜੀ ਇੱਕ ਲੇਡੀ ਸੀਗੀ, ਉਹਦੀ ਜਿਹੜੀ ਆ ਮੌਕੇ 'ਤੇ ਡੈਥ ਹੋ ਗਈ ਹੈ ਤੇ ਉਹਨੂੰ ਜਿਹੜੀ ਹੈਗੀ ਆ ਸਿਵਲ ਹਸਪਤਾਲ ਜਮ੍ਹਾਂ ਬੋਡੀ ਜਮ੍ਹਾਂ ਕਰਾਤੀ ਹੈ ਤੇ ਬਾਕੀ ਜਿਹੜਾ ਵੀ ਉਹਦੇ ਵਾਰਸ ਜੋ ਬਿਆਨ ਦੇਣਗੇ, ਉਹਦੇ ਮੁਤਾਬਕ ਬਣਦੀ ਕਾਰਵਾਈ ਕਰਕੇ।
ਜਿਹੜੀ ਲੇਡੀ ਸੀ, ਉਹ ਕਾਹਦੇ ਤੇ ਸੀ?
ਉਹ ਮੋਟਰਸਾਈਕਲ ਤੇ ਆ ਰਹੇ ਸੀ।
ਤੇ ਜਿਹੜੇ ਉਹਦੇ ਹਸਬੈਂਡ ਆ, ਉਹਨਾਂ ਦਾ ਕੀ ਹਾਲਾਤ ਹੈ?
ਉਹ ਮੈਂ ਜਾ ਰਿਹਾ ਜੀ ਪਤਾ ਕਰਕੇ, ਹੁਣ ਮੈਥੋਂ ਇਹਦਾ ਭੇਜੀ ਆ, ਹਸਪਤਾਲ ਜਾ ਰਿਹਾ ਤੇ ਜਾ ਕੇ ਵੇਖਦਾ, ਜੋ ਸਟੇਟਮੈਂਟ ਦੇਣਗੇ ਤੇ ਕਾਰਵਾਈ ਕਰ ਦਾਂਗੇ।
ਯੂਪੀ ਦੇ ਭਦੋਈ ਦੇ ਵਿੱਚ ਨਰਥੂਆ ਪੈਟਰੋਲ ਪੰਪ ਦੇ ਨੇੜੇ ਸੜਕ ਹਾਦਸੇ ਦੇ ਵਿੱਚ ਪ੍ਰਤਾਪਗੜ੍ਹ ਤੈਨਾਤ ਐਸਆਈ ਰੰਜਨ ਬਿੰਦ ਦੀ ਮੌਤ ਹੋ ਗਈ ਹੈ। ਬਾਈਕ ਨੂੰ ਟੱਕਰ ਮਾਰਨ ਦਾ ਇੱਕ ਖੌਫਨਾਕ ਹਾਦਸਾ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋਇਆ। ਮੋਹਾਲੀ ਦੇ ਵਿੱਚ HDFC branch ਦੇ ਵਿੱਚ ਮੋਗਾ ਦੇ ਰਾਜਦੀਪ ਸਿੰਘ ਨੇ ਗੋਲੀ ਮਾਰ ਕੇ ਖੁਦਕੁਸ਼ੀ ਕਰ ਲਈ ਹੈ। ਸੁਸਾਈਡ ਤੋਂ ਪਹਿਲਾਂ ਉਸਨੇ ਵੀਡੀਓ ਅਪਲੋਡ ਕਰਕੇ ਕੁਝ ਲੋਕਾਂ ਤੇ ਇੱਕ ਉੱਚ ਪੁਲਿਸ ਅਧਿਕਾਰੀ ਤੇ ਤੰਗ ਕਰਨ ਦੇ ਦੋਸ਼ ਲਗਾਏ। ਪੁਲਿਸ ਨੇ 5 ਲੋਕਾਂ ਖਿਲਾਫ ਮਾਮਲਾ ਦਰਜ ਕੀਤਾ, ਪਰ ਕੋਈ ਗ੍ਰਿਫਤਾਰੀ ਹੁਣ ਤੱਕ ਨਹੀਂ ਹੋ ਸਕੀ ਹੈ। ਅੱਜ ਮੋਗਾ ਦੇ ਵਿੱਚ ਉਸ ਦਾ ਅੰਤਿਮ ਸੰਸਕਾਰ ਕੀਤਾ ਗਿਆ, ਜਿੱਥੇ ਦੁੱਖ ਦੀ ਘੜੀ ਦੇ ਵਿੱਚ ਪੂਰਾ ਸ਼ਹਿਰ ਪਰਿਵਾਰ ਦੇ ਨਾਲ ਖੜਾ ਰਿਹਾ।
ਗੁਰਜੋਤ ਸਿੰਘ ਐਸਪੀ ਸਾਹਿਬ ਜਿਹੜੇ ਹੈਗੇ ਆ, ਜਿਹੜੇ ਉੱਥੇ ਏਆਈਜੀ ਵੀ ਹੈਗੇ ਆ ਮੋਹਾਲੀ ਦੇ ਵਿੱਚ, ਉਹਨਾਂ ਦੀ ਕੋਠੀ ਆ। ਉਹਨਾਂ ਦੇ ਨਾਲ ਉਹਨਾਂ ਦੀ ਪੈਸੇ ਇਨਵੈਸਟ ਕੀਤੇ ਹੋਏ ਸੀ ਉਹਨਾਂ ਨੇ ਇਹਨਾਂ ਦੀ ਫਾਈਨਾਂਸ ਕੰਪਨੀ ਦੇ ਵਿੱਚ, ਸੌਰੀ, ਇਹਨਾਂ ਦੀ ਇਮੀਗ੍ਰੇਸ਼ਨ ਕੰਪਨੀ ਦੇ ਵਿੱਚ। ਤੇ ਨਾਲ ਨਾਲ ਉੱਥੇ ਦੋ ਹੋਰ ਹੈਗੇ ਆ ਪ੍ਰਾਪਰਟੀ ਦਾ ਕਾਰੋਬਾਰ ਕਰਦੇ, ਉਹ ਵੀ ਰਾਜਦੀਪ ਦੇ ਕੋਈ ਨੋਨ ਸੀ, ਜਿਹਦੇ 'ਚ ਕੋਈ ਸੀਏ ਹੈਗਾ ਇੱਕ, ਇੱਕ ਉਹ ਸੀਗਾ, ਕੋਈ ਫਿਰੋਜ਼ਪੁਰ ਦੇ ਦੋ ਇਮੀਗ੍ਰੇਸ਼ਨ ਵਾਲੇ ਹੈਗੇ ਆ, ਉਹਨਾਂ ਦੇ ਨਾਲ ਵੀ ਕੁਝ ਉਹਨਾਂ ਦਾ ਲੈਣ ਦੇਣ ਸੀਗਾ। ਉਹਨਾਂ ਨੇ ਉਹਨਾਂ ਦੇ ਜਿਹੜੇ ਤਾਂ ਸੀਏ ਸੀ, ਉਹਨਾਂ ਦਾ ਕੋਈ ਅਗਰਵਾਲ ਸਰਨੇਮ ਜਿਹਦਾ ਲੱਗਦਾ, ਉਹਨੇ ਉਹਨਾਂ ਦਾ 3.5 ਕਰੋੜ ਰੁਪਈਆ ਇੱਕ ਤੇ 2.5 ਕਰੋੜ ਰੁਪਈਆ ਇੱਕ, ਤੇ ਜਿਹੜੇ ਇਮੀਗ੍ਰੇਸ਼ਨ ਵਾਲੇ ਫਿਰੋਜ਼ਪੁਰ ਵਾਲੇ ਸੀਗੇ, ਉਹਨਾਂ ਨੇ 40 ਲੱਖ ਰੁਪਈਆ ਉਹਨਾਂ ਦਾ ਦੇਣਾ ਸੀ। ਤੇ ਜਿਹੜੇ ਗੁਰਜੋਤ ਸਿੰਘ ਐਸਪੀ ਹੈਗੇ ਆ, ਉਹਨਾਂ ਨੇ ਜੋ ਉਹਦੀ ਇਮੀਗ੍ਰੇਸ਼ਨ ਕੰਪਨੀ ਦੇ ਵਿੱਚ ਪੈਸੇ ਇਨਵੈਸਟ ਕੀਤੇ ਸੀ, ਉਹ 1 ਕਰੋੜ 60 ਲੱਖ ਰੁਪਈਏ ਦੇ ਕਰੀਬ ਜੋ ਉਹਨਾਂ ਦਾ ਹਿਸਾਬ ਬਣਦਾ ਸੀ, ਉਹ ਦੱਸਦੇ ਆ ਵੀ ਫਰਵਰੀ ਨੂੰ ਉਹਨੇ ਆਪਦੇ ਵਾਪਸ ਲੈ ਲਏ ਸੀ। ਕੁਝ ਡਾਕੂਮੈਂਟ ਜਦੋਂ ਉਹਨਾਂ ਨੇ ਪੈਸੇ ਇਨਵੈਸਟ ਕੀਤੇ ਸੀਗੇ, ਉਹਦੇ ਵਿੱਚ ਉਹਨਾਂ ਨੇ ਸਾਈਨ ਕਰਵਾਏ ਸੀ, ਉਹ ਡਾਕੂਮੈਂਟ ਵਾਪਸ ਨਹੀਂ ਕਰ ਰਹੇ ਸੀ ਤੇ ਉਹਦੇ ਬਦਲੇ ਕੁਝ ਹੋਰ ਪੈਸਿਆਂ ਦੀ ਮੰਗ ਕਰ ਰਹੇ ਸੀਗੇ, ਜਿਹਦੇ ਕਰਕੇ ਉਹਨੂੰ ਲਗਾਤਾਰ ਦੱਸਦੇ ਸੀ ਪਰੇਸ਼ਾਨ ਕੀਤਾ ਜਾ ਰਿਹਾ। ਉਸ ਦਿਨ ਵੀ 9/9/25 ਨੂੰ ਉਹਨੂੰ 12:30 ਵਜੇ ਉਹਨਾਂ ਨੇ ਆਪਦੀ ਸਰਕਾਰੀ ਗੱਡੀ ਤੇ ਆਪਦੇ ਬੰਦੇ ਭੇਜ ਕੇ ਉਹਨੂੰ ਘਰੋਂ ਬੁਲਾਇਆ। ਘਰੇ ਬੁਲਾ ਕੇ ਉਹਨਾਂ ਦੇ ਦੱਸਣ ਮੁਤਾਬਕ।
ਉਧਰ ਸਿੱਕਿਮ ਦੇ ਯਾਂਗਥਾਂਗ ਦੇ ਵਿੱਚ ਲੈਂਡਸਲਾਈਡ ਹੋਇਆ। ਲੈਂਡਸਲਾਈਡ ਕਰਕੇ 4 ਲੋਕਾਂ ਦੀ ਮੌਤ ਹੋ ਗਈ ਹੈ। ਲੈਂਡਸਲਾਈਡ ਤੋਂ ਬਾਅਦ 4 ਲੋਕ ਲਾਪਤਾ ਦੱਸੇ ਜਾ ਰਹੇ ਨੇ। ਰੈਸਕਿਊ ਟੀਮ ਨੇ 2 ਔਰਤਾਂ ਨੂੰ ਬਚਾ ਲਿਆ ਹੈ। ਰੈਸਕਿਊ ਟੀਮ ਦੇ ਵੱਲੋਂ ਬਚਾਅ ਕਾਰਜ ਲਗਾਤਾਰ ਜਾਰੀ ਹੈ। ਕਿਸਾਨ ਮਜ਼ਦੂਰ ਮੋਰਚਾ ਦੇ ਸੱਦੇ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵੱਲੋਂ ਅੱਜ ਅੰਮ੍ਰਿਤਸਰ ਡੀਸੀ ਦਫ਼ਤਰ ਦੇ ਅੱਗੇ ਮੰਗ ਪੱਤਰ ਸੌਂਪਿਆ ਗਿਆ। ਇਸ ਮੌਕੇ ਸੂਬਾ ਜਨਰਲ ਸਕੱਤਰ ਸਰਵਣ ਸਿੰਘ ਪੰਧੇਰ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਪੰਜਾਬ ਸਮੇਤ ਪੂਰੇ ਦੇਸ਼ ਦੇ ਵਿੱਚ ਹੜ੍ਹ ਕਰਕੇ ਵੱਡਾ ਨੁਕਸਾਨ ਹੋਇਆ ਹੈ, ਪਰ ਇਹ ਕੁਦਰਤੀ ਨਹੀਂ ਸਗੋਂ ਮਨੁੱਖੀ ਲਾਪਰਵਾਹੀ ਦਾ ਨਤੀਜਾ ਹੈ। ਉਹਨਾਂ ਨੇ ਮੰਗ ਕੀਤੀ ਹੈ ਕਿ ਡੈਮ ਪ੍ਰਬੰਧਨ ਬਾਰੇ ਜੁਡੀਸ਼ੀਅਲ ਕਮਿਸ਼ਨ ਬਣਾ ਕੇ ਜਾਂਚ ਕੀਤੀ ਜਾਵੇ ਕਿ ਕਿੰਨਾ ਪਾਣੀ ਪੰਜਾਬ ਦੇ ਅੰਦਰ ਆਇਆ ਤੇ ਇੰਨਾ ਪਾਣੀ ਨੇ ਨੁਕਸਾਨ ਕਿਵੇਂ ਪਹੁੰਚਾ ਦਿੱਤਾ ਹੈ।
ਕਿਸਾਨ ਮਜ਼ਦੂਰ ਮੋਰਚਾ ਭਾਰਤ, ਜਿਹੜੀਆਂ ਪੰਜਾਬ ਨਾਲ ਜੁੜੀਆਂ ਹੋਈਆਂ ਉਹਦੀਆਂ ਜਥੇਬੰਦੀਆਂ ਨੇ, ਉਹ ਪੂਰੇ ਪੰਜਾਬ ਦੇ ਅੰਦਰ ਡੀਸੀ ਦਫ਼ਤਰਾਂ ਤੇ ਮੰਗ ਪੱਤਰ ਦੇਣ ਆਈਆਂ। ਹੜ੍ਹਾਂ ਨਾਲ ਸੰਬੰਧਿਤ ਹੈਗਾ ਸਾਡਾ ਮੰਗ ਪੱਤਰ। ਔਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੀ ਅੰਮ੍ਰਿਤਸਰ ਡੀਸੀ ਅੱਗੇ ਪੂਰੇ ਪੰਜਾਬ ਵਿੱਚ ਮੰਗ ਪੱਤਰ ਦੇ ਰਹੀ ਹੈਗੀ ਹੈ। ਦੇਖੋ, ਜਿਹੜਾ ਮੰਗਾਂ ਦੇ ਵਿੱਚ ਇੱਕ ਤਾਂ ਅਸੀਂ ਕਿਹਾ ਵੀ ਜਿਹੜਾ ਹੁਣ ਡੈਮਾਂ ਦਾ ਪ੍ਰਬੰਧਨ ਆ ਉਹਨੂੰ ਮੁੜ ਵਿਚਾਰਿਆ ਜਾਵੇ, ਉਹਨਾਂ ਵਿੱਚ ਸੂਬਿਆਂ ਦੀ ਮੁਖਤਿਆਰੀ ਹੋਵੇ। ਪਰ ਦੁੱਖ ਦੀ ਗੱਲ ਹੈ, ਰਣਜੀਤ ਸਾਗਰ ਡੈਮ ਦੀ ਮੁਖਤਿਆਰੀ ਐਰਕੀ ਸੁਣੀ ਜਾ ਰਿਹਾ ਵੀ ਪੰਜਾਬ ਕੋਲ ਸੀ, ਪਰ ਫਰਕ ਇੱਥੇ ਵੀ ਕੋਈ ਨਹੀਂ ਪਿਆ, ਐਂ ਲੱਗਦਾ ਦੋਵੇਂ ਰਲੇ ਹੋਏ। ਫਿਰ ਵੀ ਇਹਦੇ ਲਈ ਅਸੀਂ ਜਾਂਚ ਦੀ ਮੰਗ ਕਰ ਰਹੇ ਹਾਂ ਵੀ ਇੱਕ ਜੁਡੀਸ਼ੀਅਲ ਕਮਿਸ਼ਨ ਬਹਿਣਾ ਚਾਹੀਦਾ। ਤਿੰਨਾਂ ਡੈਮਾਂ ਦੇ ਉੱਤੇ ਕਿੰਨਾ ਪਾਣੀ ਆਇਆ, ਕਿੰਨਾ ਪਾਣੀ ਛੱਡਿਆ ਗਿਆ ਔਰ ਕਿੰਨਾ ਰਿਜ਼ਰਵ ਕੋਟਾ ਰੱਖਿਆ ਗਿਆ, ਇੱਕ ਤਾਂ ਇਹ ਹੋਣਾ ਚਾਹੀਦਾ। ਉਹਦੇ ਵਿੱਚ ਚਾਹੇ ਵਾਤਾਵਰਨ ਦੇ ਮਾਹਰ, ਜਿਹੜੇ ਇਰੀਗੇਸ਼ਨ ਨਾਲ ਪਾਣੀ ਨਾਲ ਸੰਬੰਧਿਤ ਮਾਹਰ ਨੇ ਉਹ ਹੋਣੇ ਚਾਹੀਦੇ, ਭੂ ਵਿਗਿਆਨੀ ਨਾਲ ਜੁੜੇ ਹੋਏ ਮਾਹਰ ਹੋਣੇ ਚਾਹੀਦੇ। ਮਾਹਰਾਂ ਦੀ ਥੱਲੇ ਇਹ ਜੁਡੀਸ਼ੀਅਲ ਕਮਿਸ਼ਨ ਬਹਿ ਕੇ ਲੋਕਾਂ ਸਾਹਮਣੇ ਸੱਚ ਲਿਆਵੇ, ਦੇਸ਼ ਸਾਹਮਣੇ ਵੀ ਹੋਇਆ ਕੀ ਆ। ਦੂਸਰਾ, ਅਸੀਂ ਕਹਿੰਦੇ ਕੁਦਰਤੀ ਨਹੀਂ ਹੈਗਾ, ਇਹ ਮਨੁੱਖ ਦਾ ਸਿਰਜਿਆ ਹੋਇਆ ਸਾਰਾ ਕੁਝ ਹੈਗਾ। ਇਹ ਬਹੁਤ ਹੀ ਵੱਡਾ ਮਸਲਾ ਨਹੀਂ ਕੋਈ ਮੀਡੀਆ ਨੂੰ ਸਮਝਣਾ, ਕੋਈ ਮਾਹਰ ਸਮਝਾਵੇ। ਮਸਲਨ ਕਿੰਨਾ ਪਾਣੀ ਆ ਰਿਹਾ, ਕਿੰਨਾ ਛੱਡਿਆ ਜਾ ਰਿਹਾ, ਸਿੱਧਾ ਜਿਹਾ ਸਵਾਲ ਆ। ਅਸੀਂ ਤਾਂ ਕ੍ਰਿਸ਼ਨ ਕੁਮਾਰ ਨੂੰ ਸਿੱਧਾ ਚੈਲੰਜ ਕਹਿੰਦੇ ਬਹੁਤ ਇਮਾਨਦਾਰ ਆਈਏਐਸ ਅਫਸਰ ਆ ਔਰ ਬਹੁਤ ਕਹਿੰਦੇ ਵੀ ਸਿਆਣਾ ਅਫਸਰ ਆ, ਉਹ ਡਾਟਾ ਲੈ ਕੇ ਆਵੇ ਸਾਡੇ ਕੋਲ। ਅਸੀਂ ਤਾਂ ਸਿੱਧੇ ਸਾਦੇ ਕਿਸਾਨ ਆ, ਡਾਟਾ ਲੈ ਆਵੇ ਤਿੰਨਾਂ ਡੈਮਾਂ ਦਾ, ਉਹਦੇ ਵਿੱਚ ਹੀ ਦੱਸ ਦਾਂਗੇ ਵੀ ਕੀ ਘਪਲੇਬਾਜ਼ੀ ਹੋਈ ਹੈਗੀ ਹੈ।
ਕਿਸਾਨ ਮਜ਼ਦੂਰ ਮੋਰਚਾ ਵੱਲੋਂ ਜੋ ਸਾਨੂੰ ਮੰਗ ਪੱਤਰ ਦਿੱਤਾ ਗਿਆ, ਜੋ ਕਿ ਮੁੱਖ ਤੌਰ ਤੇ ਜਿਹੜੇ ਹੜ੍ਹ ਆਏ ਨੇ ਪੰਜਾਬ ਦੇ ਵਿੱਚ ਪਿਛਲੇ ਦਿਨੀ, ਇਹਦੇ ਵਿੱਚ ਜੋ ਮੁਆਵਜ਼ਾ ਸਰਕਾਰ ਵੱਲੋਂ ਅਲੱਗ-ਅਲੱਗ ਜੋ ਨੁਕਸਾਨ ਹੋਇਆ ਫਸਲਾਂ ਦਾ, ਪਸ਼ੂਆਂ ਦਾ, ਘਰਾਂ ਦਾ, ਉਹਦੇ ਸੰਬੰਧ 'ਚ ਦਿੱਤਾ ਗਿਆ। ਇਹਦੇ ਬਾਰੇ ਅਸੀਂ ਮਾਨਯੋਗ ਡੀਸੀ ਸਾਹਿਬ ਨਾਲ ਅੱਜ ਹੀ ਗੱਲ ਕਰਕੇ ਜੋ ਸਰਕਾਰ ਦੇ ਲੈਵਲ ਤੇ ਜਿਹੜੀ ਆ ਇਹ ਜਾਣਕਾਰੀ ਅੱਜ ਪਹੁੰਚਦੀ ਕਰ ਦਿਆਂਗੇ ਤੇ ਜੋ ਵੀ ਇਹਦੇ ਬਾਰੇ ਫੈਸਲਾ ਸਰਕਾਰ ਵੱਲੋਂ ਲਿਆ ਜਾਂਦਾ, ਉਹਦੇ ਬਾਰੇ ਜਿਹੜਾ ਅਸੀਂ ਲੋੜੀਂਦੀ ਕਾਰਵਾਈ ਇਮੀਡੀਏਟਲੀ ਕਰ ਦਿਆਂਗੇ।
ਉਧਰ ਅਮਰੀਕਾ ਦੇ ਵਿੱਚ ਭਾਰਤੀ ਮੂਲ ਦੇ ਵਿਅਕਤੀ ਦਾ ਕਤਲ ਕੀਤਾ ਗਿਆ। ਕਾਤਿਲ ਨੇ ਵਿਅਕਤੀ ਦਾ ਸਿਰ ਕੁਹਾੜੀ ਦੇ ਨਾਲ ਵੱਢ ਦਿੱਤਾ ਹੈ। ਪਤਨੀ ਤੇ ਬੇਟੇ ਸਾਹਮਣੇ ਧੜ ਦੇ ਨਾਲੋਂ ਉਸ ਦਾ ਗਲਾ ਕੱਟ ਦਿੱਤਾ ਗਿਆ ਹੈ। ਚੰਦਰ ਮੌਲੀ ਨਾਗ ਮੱਲੀਆ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ। ਆਰੋਪੀ ਮਾਰਟੀਨੇਜ਼ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਮੋਗਾ ਜ਼ਿਲ੍ਹੇ ਨੂੰ ਮਜ਼ਬੂਤ ਬਣਾਉਣ ਦੇ ਲਈ ਲਗਾਤਾਰ ਯਤਨ ਕੀਤੇ ਜਾ ਰਹੇ ਨੇ, ਜਿੱਥੇ ਇੱਕ ਪਾਸੇ ਪੁਲਿਸ ਚੈੱਕ ਪੋਸਟਾਂ ਸਥਾਪਿਤ ਕਰ ਰਹੀ ਹੈ, ਨਸ਼ਾ ਤਸਕਰਾਂ ਨੂੰ ਫੜ ਰਹੀ ਹੈ, ਉੱਥੇ ਹੀ ਦੂਜੇ ਪਾਸੇ ਮੋਗਾ ਪੁਲਿਸ ਦੇ ਵੱਲੋਂ ਜ਼ਿਲ੍ਹੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਕਾਸੋ ਆਪਰੇਸ਼ਨ ਚਲਾਏ ਜਾ ਰਹੇ ਨੇ। ਇਸੇ ਲੜੀ ਤਹਿਤ ਅੱਜ ਐਸਐਸਪੀ ਮੋਗਾ ਅਜੇ ਗਾਂਧੀ ਨੇ ਨਿਰਦੇਸ਼ ਦਿੱਤੇ ਤੇ ਮੋਗਾ ਦੇ ਵਿਧਾਨ ਸਭਾ ਹਲਕਾ ਨਿਹਾਲ ਸਿੰਘ ਵਾਲਾ ਦੇ ਵਿੱਚ ਵਿਸ਼ੇਸ਼ ਚੈਕਿੰਗ ਚਲਾਈ ਗਈ ਹੈ, ਕਾਸਕੋ ਆਪਰੇਸ਼ਨ ਚਲਾਇਆ ਗਿਆ।
ਜਿਹੜਾ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਖਿਲਾਫ ਚਲਾਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤੇ ਐਸਐਸਪੀ ਸਾਹਿਬ ਮੋਗਾ ਸ੍ਰੀ ਅਜੇ ਗਾਂਧੀ ਦੇ ਦਿਸ਼ਾ ਨਿਰਦੇਸ਼ਾਂ 'ਤੇ ਜਿਹੜੀ ਅੱਜ ਅਸੀਂ ਨਿਹਾਲ ਸਿੰਘ ਵਾਲਾ ਸਬ ਡਿਵੀਜ਼ਨ ਦੀ ਫੋਰਸ ਇਕੱਠੀ ਕਰਕੇ ਕਰੀਬ 60-70 ਮੁਲਾਜ਼ਮ ਇਕੱਠੇ ਕਰਕੇ ਜਿਹੜੇ ਅੱਜ ਅਸੀਂ ਕਾਸੋ ਆਪਰੇਸ਼ਨ ਕੀਤਾ ਗਿਆ। ਜਿਹੜਾ ਕਾਸੋ ਆਪਰੇਸ਼ਨ ਦੇ ਵਿੱਚ ਅਸੀਂ ਹੌਟਸਪੌਟ ਪਲੇਸਿਸ ਕੀਤੀ ਗਈ ਹੈ ਤਲਾਸ਼ੀ ਅਤੇ ਇਹਨਾਂ ਦੇ ਅਸੀਂ ਜੋ ਵੀ ਸਾਨੂੰ ਇਲੀਗਲ ਚੀਜ਼ ਮਿਲਦੀ ਹੈ ਤਾਂ ਅਸੀਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਸਰ, ਜੋ ਅੱਜ ਸਰਚ ਆਪਰੇਸ਼ਨ ਆ ਜੀ, ਇਹ ਕਿਹੜੇ ਕਿਹੜੇ ਪਿੰਡਾਂ 'ਚ ਕੀਤਾ ਗਿਆ ਸਰ?
ਇਹ ਅਸੀਂ ਸਬ ਡਿਵੀਜ਼ਨ ਦੇ ਪਿੰਡ ਨੇ ਜਿਹੜੇ ਹੋਟਸਪੋਟ ਨੇ, ਬੱਧਨੀ ਕਲਾਂ, ਰਾਊਕੇ ਰੋਡ, ਬਿਜਲੀ ਘਰ ਬੈਕ ਸਾਈਡ, ਬੋਡੇ, ਪੱਤੋ ਹੀਰਾ ਸਿੰਘ ਅਤੇ ਗਾਜਿਆਣਾ ਅਤੇ ਨੰਗਲ, ਇਹਨਾਂ ਪਿੰਡਾਂ ਵਿੱਚ ਕੀਤੀ ਗਈ।
ਜੀ ਸਰ।
ਤਾਂ ਹਥਨੀਕੁੰਡ ਬੈਰਾਜ ਦੇ ਨੇੜੇ ਇੱਕ ਕੁੜੀ ਨੇ ਖੁਦਕੁਸ਼ੀ ਕਰ ਲਈ ਹੈ। ਕੁੜੀ ਨੂੰ ਬਚਾਉਣ ਦੇ ਲਈ ਲੋਕਾਂ ਨੇ ਨਹਿਰ ਦੇ ਵਿੱਚ ਛਾਲ ਵੀ ਮਾਰੀ। ਲੜਕੀ ਦੀ ਪਛਾਣ ਉਸਦੇ ਆਧਾਰ ਕਾਰਡ ਰਾਹੀਂ ਹੋਈ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਸਰੂਪ ਅਗਨ ਭੇਟ ਹੋ ਚੁੱਕੇ ਨੇ। ਲੁਧਿਆਣਾ ਦੇ ਪਿੰਡ ਸ਼੍ਰੀ ਝਾੜ ਸਾਹਿਬ ਦਾ ਮਾਮਲਾ ਦੱਸਿਆ ਜਾ ਰਿਹਾ ਹੈ। ਕਾਰ ਸੇਵਾ ਗੁਰਦੁਆਰਾ ਸਾਹਿਬ ਦੇ ਵਿੱਚ ਘਟਨਾ ਵਾਪਰੀ ਹੈ। ਐਸਜੀਪੀਸੀ ਮੈਂਬਰ ਜਤਿੰਦਰ ਸਿੰਘ ਬਾਜਵਾ ਨੇ ਪੂਰੀ ਜਾਣਕਾਰੀ ਸਾਂਝੀ ਕੀਤੀ। ਸ਼ਾਰਟ ਸਰਕਟ ਕਰਕੇ ਭਿਆਨਕ ਅੱਗ ਲੱਗ ਗਈ ਸੀ। ਐਸਜੀਪੀਸੀ ਮੈਂਬਰਾਂ ਨੇ ਪਾਵਨ ਸਰੂਪਾਂ ਨੂੰ ਹੁਣ ਸੰਭਾਲ ਲਿਆ।
ਜੋ ਹਾਦਸਾ ਸਾਡੇ ਇੱਥੇ ਕੱਲ ਵਾਪਰਿਆ, ਉਹ ਲਗਭਗ 6:30 ਦਾ ਟਾਈਮ ਸੀ। ਇੱਕ ਬਿਜਲੀ ਦੀ ਤਾਰ ਟੁੱਟੀ, ਦੂਜੀ ਤਾਰ ਤੇ ਡਿੱਗੀ। ਉਹਦੇ ਨਾਲ ਵੋਲਟੇਜ ਵਧਣ ਕਾਰਨ ਜਿਹੜਾ ਏਸੀ ਗੁਰਦੁਆਰਾ ਸਾਹਿਬ ਦੇ ਸੱਚਖੰਡ ਦੇ ਵਿੱਚ ਲੱਗਿਆ ਹੋਇਆ ਸੀ, ਉਹਦਾ ਜਿਹੜਾ ਕੰਪਰੈਸ਼ਰ ਆ ਉਹ ਫਟ ਗਿਆ। ਫਟਣ ਦੇ ਨਾਲ ਅੱਗ ਪੈਦਾ ਹੋਈ ਔਰ ਅੱਗ ਤੋਂ ਅੱਗੇ ਅੱਗ ਲੱਗਦੀ ਲੱਗਦੀ ਸਾਡੇ ਗੁਰੂ ਸਾਹਿਬ ਦੇ ਤਿੰਨ ਪਾਵਨ ਸਰੂਪ ਨੇ ਜਿਹੜੇ ਉਹ ਅਗਨ ਭੇਟ ਹੋ ਗਏ। ਹਾਲਾਤ ਐਸੇ ਸੀ, ਦੇਖਿਆ ਨਹੀਂ ਸੀ ਜਾ ਰਿਹਾ। ਪਤਾ ਲੱਗਿਆ ਜਦ ਹੀ ਸਾਡੇ ਗੁਰਦੁਆਰਾ ਸਾਹਿਬ ਝਾੜ ਸਾਹਿਬ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਸਾਹਿਬ ਪਹੁੰਚੇ। ਸਾਨੂੰ ਪਤਾ ਲੱਗਿਆ, ਨਾਲ ਦੀ ਨਾਲ ਅਸੀਂ ਇੱਥੇ ਆਏ, ਆ ਕੇ ਹਾਲਾਤ ਦੇਖੇ ਤਾਂ ਨਾਲ ਦੀ ਨਾਲ ਇੱਥੇ ਇਹਨਾਂ ਦੇ ਪ੍ਰਬੰਧਕਾਂ ਨੂੰ ਨਾਲ ਲੈ ਕੇ ਸਭ ਤੋਂ ਪਹਿਲਾਂ ਉਹਨਾਂ ਨੂੰ ਸੰਭਾਲਿਆ। ਸੰਭਾਲ ਕੇ ਫਿਰ ਸੰਗਤ ਇੱਥੇ ਸਾਰੀ ਰਾਤ ਅਸੀਂ ਇੱਥੇ ਬੈਠੇ ਰਹੇ, ਸਾਰੀ ਰਾਤ ਸੰਗਤ ਨੇ ਜਾਪ ਕੀਤਾ ਔਰ ਅੱਜ ਸਵੇਰੇ ਰਾਤ ਹੀ ਅਸੀਂ ਇਨਫੋਰਮ ਕਰਤਾ ਸੀ ਮਾਨਯੋਗ ਪ੍ਰਧਾਨ ਸਾਹਿਬ ਰਜਿੰਦਰ ਸਿੰਘ ਜੀ ਧਾਮੀ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ।
ਤਾਂ ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਤੁਸੀਂ ਵੇਖਦੇ ਰਹੋ News State Punjab, Haryana, Himachal. ਧੰਨਵਾਦ।